JE ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਝੂਠੇ ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਸ਼ਤਿਹਾਰ ਨੰਬਰ 10 ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਝੂਠੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਫਾਈਨਲ ਲਿਸਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। JE ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਪੜ੍ਹੇ ਲਿਖੇ ਸਾਰੇ ਬੱਚੇ ਨੇ, ਸਾਨੂੰ ਬੇਰੋਜ਼ਗਾਰਾਂ ਵਾਂਗੂ ਇੱਥੇ ਟਰੀਟ ਕੀਤਾ ਜਾਂਦਾ। ਹੁਣ ਸਾਨੂੰ ਈਵਨ ਕੋਈ ਵੀ ਬਾਹਰ ਆ ਕੇ ਸਾਨੂੰ ਮਿਲਣ ਨਹੀਂ ਆਇਆ।
ਅੱਜ ਕੱਲ੍ਹ ਸਰਕਾਰ ਇਹ ਤਾਂ ਬਹੁਤ ਕੁਝ ਕਹਿ ਰਹੀ ਹੈ ਵੀ ਬੇਟੀ ਪੜ੍ਹਾਓ, ਬੇਟੀ ਬਚਾਓ, ਪਰ ਇਹਦੇ ਉੱਤੇ ਨਾ ਅਮਲ ਨਹੀਂ ਕਰ ਰਹੀ।
ਠੀਕ ਹੈ, ਅੰਦਰ ਵੀ ਸਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ ਕਿ ਵੀ ਤੁਹਾਡਾ ਬਹੁਤ ਜਲਦ ਰਿਜ਼ਲਟ ਆ ਜਾਏਗਾ।
ਅੱਜ ਸਾਨੂੰ 9 ਮਹੀਨੇ ਹੋ ਗਏ ਇੱਥੇ ਗੇੜੇ ਮਾਰਦੇ ਨੂੰ।
ਮੈਰਿਟ ਵਿੱਚ ਆਏ ਹੋਏ ਨੇ ਸਾਰੇ ਵਿਦਿਆਰਥੀ, ਪਰ ਹੁਣ ਤੱਕ ਇਹ ਭਰਤੀ ਦਾ ਕੁਝ ਵੀ ਨਹੀਂ ਪਤਾ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ।
ਕੋਈ ਕਿਸੇ ਦਾ ਮਨ ਨਹੀਂ ਕਰਦਾ, ਕਿਸੇ ਮਾਂ ਪਿਓ ਦਾ ਮਨ ਨਹੀਂ ਕਰਦਾ ਕਿ ਯਾਰ ਮੇਰਾ ਬੱਚਾ ਨਾ ਜਾ ਕੇ ਸੜਕਾਂ ਤੇ ਖੇਹ ਖਾਵੇ, ਗੇਟਾਂ ਸਾਹਮਣੇ ਧਰਨੇ ਦੇਵੇ।
ਅਫਸਰ ਵੀ ਲਾਰੇ ਲਾਈ ਜਾਂਦੇ ਨੇ ਵੀ ਹਾਂ, ਤੁਸੀਂ ਵੈਬਸਾਈਟ ਚੈੱਕ ਕਰਦੇ ਰਹੋ ਤੇ ਔਰ ਵੀ ਕੁਝ ਬਹੁਤ ਕੁਝ ਅੱਜ ਅਪਲੋਡ ਹੋ ਜਾਏਗਾ ਜਾਂ ਕੱਲ੍ਹ ਹੋ ਜਾਏਗਾ, ਕੋਈ ਡੈਡਲਾਈਨ ਨਹੀਂ ਦੇ ਰਹੇ।
ਇਹ ਸਾਨੂੰ 9 ਮਹੀਨੇ ਹੋ ਗਏ ਗੇੜੇ ਮਾਰਦੇ ਨੂੰ, ਸਾਰੇ ਬੇਰੁਜ਼ਗਾਰ ਬੱਚੇ ਆ। ਇਹ 'ਚ ਕੁਝ ਬੱਚੇ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੇ ਆਪਣੀਆਂ ਪ੍ਰਾਈਵੇਟ ਨੌਕਰੀਆਂ ਛੱਡਤੀਆਂ ਜੀ। ਹੁਣ ਇਹ ਅਗਾਂਹ ਬੋਰਡ ਕਹਿੰਦਾ ਤੁਸੀਂ ਕਿਉਂ ਛੱਡੀਆਂ?
ਜਦੋਂ ਮੇਰਾ ਵੀ ਐਗਜ਼ਾਮ ਕਲੀਅਰ ਹੋਇਆ ਸੀਗਾ, ਮੇਰੀ ਮਾਂ ਨੇ ਕਿਹਾ ਸੀ ਮੇਰੀ ਅੱਜ ਤਪੱਸਿਆ ਪੂਰੀ ਹੋ ਗਈ ਆ। ਅੱਜ ਮੇਰੀ ਮਾਂ ਦੀ ਤਪੱਸਿਆ ਇੱਥੇ ਰੁਲਦੀ ਪਈ ਆ।
ਬਾਕੀ ਜਿਨ੍ਹਾਂ ਦੇ ਰੋਜ਼ ਦੀ ਕਮਾਈ ਕਰਨ ਵਾਲੇ ਕੰਮ ਹੀ ਸੀ ਪ੍ਰਾਈਵੇਟ, ਮਹੀਨੇ ਬਾਅਦ ਤਨਖਾਹ ਆਉਣੀ, ਉਹਨਾਂ ਨੇ ਆਪਦਾ ਘਰ ਚਲਾਉਣਾ, ਉਹ ਵਿਚਾਰੇ ਅੱਜ ਇੱਥੇ ਬੈਠੇ ਰੋਲੀ ਜਾਂਦੇ, 9 ਮਹੀਨੇ ਹੋ ਗਏ ਜੀ।
ਮੈਂ ਗੁਰਿੰਦਰ ਸਿੰਘ ਨਾਮ ਸਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਪ੍ਰਦਰਸ਼ਨ?
ਸਰ, ਸਾਡੇ ਆਪਾਂ ਪ੍ਰਦਰਸ਼ਨ ਕਰਨਾ ਹੈ ਐਡਵਰਟਾਈਜ਼ਮੈਂਟ ਜਿਹੜੇ ਸਾਡੀ 10/23 ਵਾਲੇ ਬੱਚੇ ਨੇ, ਜੂਨੀਅਰ ਇੰਜੀਨੀਅਰਸ ਦੇ ਕੈਂਡੀਡੇਟਸ ਨੇ, ਪੜ੍ਹੇ ਲਿਖੇ ਸਾਰੇ ਬੱਚੇ ਨੇ, ਸਾਨੂੰ ਬੇਰੋਜ਼ਗਾਰਾਂ ਵਾਂਗੂ ਇੱਥੇ ਟਰੀਟ ਕੀਤਾ ਜਾਂਦਾ। ਹੁਣ ਸਾਨੂੰ ਈਵਨ ਕੋਈ ਵੀ ਬਾਹਰ ਆ ਕੇ ਸਾਨੂੰ ਮਿਲਣ ਨਹੀਂ ਆਇਆ। ਠੀਕ ਹੈ, ਅੰਦਰ ਵੀ ਸਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ ਕਿ ਵੀ ਤੁਹਾਡਾ ਬਹੁਤ ਜਲਦ ਰਿਜ਼ਲਟ ਆ ਜਾਏਗਾ। ਜਿਹੜੀ ਸਾਡੀ ਭਰਤੀ ਆ, ਇਹ 'ਚ ਮੈਜੋਰਿਟੀ ਸ਼ੇਅਰ ਜਿਹੜਾ ਹੈਗਾ ਨਾ ਰਿਜ਼ਰਵ ਕੋਟਾ ਹੈ ਤੇ ਬੈਕਲੌਗ ਦੀ ਪੋਸਟਾਂ ਨੇ। SC MB ਬੱਚੇ ਨੇ, ਐਕਸ ਸਰਵਿਸਮੈਨ ਸਾਬਕਾ ਫੌਜੀਆਂ ਦੇ ਬੱਚੇ ਨੇ, ਫਰੀਡਮ ਫਾਈਟਰਸ ਵੀ ਨੇ, ਸਾਡੇ ਫਰੀਡਮ ਫਾਈਟਰਸ ਦੇ ਬੱਚੇ ਵੀ ਨੇ। ਐਟਲੀਸਟ ਗੌਰਮੈਂਟ ਨੂੰ ਚਾਹੀਦਾ ਹੈ ਜਾਂ ਬੋਰਡ ਨੂੰ ਚਾਹੀਦਾ ਯਾਰ, ਐਟਲੀਸਟ ਉਹਨਾਂ ਦੇ ਬੱਚਿਆਂ ਨੂੰ ਨਾ ਤੰਗ ਕੀਤਾ ਜਾਵੇ ਜਿਨ੍ਹਾਂ ਨੇ ਦੇਸ਼ ਵਾਸਤੇ ਸੇਵਾ ਕੀਤੀ ਆ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਇਆ ਆ। ਐਟਲੀਸਟ ਉਹਨਾਂ ਨੂੰ ਇੰਨਾ ਖਰਾਬ ਨਾ ਕੀਤਾ ਜਾਵੇ। ਸਾਡੇ ਮਾਂ ਪਿਓ ਨੂੰ ਵੀ ਸਾਡੇ ਤੇ ਬਹੁਤ ਉਮੀਦਾਂ ਹੈਗੀਆਂ ਨੇ। ਜਦੋਂ ਮੇਰਾ ਵੀ ਐਗਜ਼ਾਮ ਕਲੀਅਰ ਹੋਇਆ ਸੀਗਾ, ਮੇਰੀ ਮਾਂ ਨੇ ਕਿਹਾ ਸੀ ਮੇਰੀ ਅੱਜ ਤਪੱਸਿਆ ਪੂਰੀ ਹੋ ਗਈ ਆ। ਅੱਜ ਮੇਰੀ ਮਾਂ ਦੀ ਤਪੱਸਿਆ ਇੱਥੇ ਰੁਲਦੀ ਪਈ ਆ। ਠੀਕ ਹੈ, ਹੋਰ ਸਾਰੇ ਬੱਚੇ ਇੰਨੇ ਡੀਮੋਰਾਲ ਹੋ ਚੁੱਕੇ ਨੇ, ਸਾਨੂੰ ਮਜਬੂਰੀ ਵਿੱਚ ਸਾਨੂੰ ਧਰਨਾ ਲਗਾਉਣਾ ਪਿਆ ਅੱਜ।
ਕੋਈ ਕਿਸੇ ਦਾ ਮਨ ਨਹੀਂ ਕਰਦਾ, ਕਿਸੇ ਮਾਂ ਪਿਓ ਦਾ ਮਨ ਨਹੀਂ ਕਰਦਾ ਕਿ ਯਾਰ ਮੇਰਾ ਬੱਚਾ ਨਾ ਜਾ ਕੇ ਸੜਕਾਂ ਤੇ ਖੇਹ ਖਾਵੇ, ਗੇਟਾਂ ਸਾਹਮਣੇ ਧਰਨੇ ਦੇਵੇ। ਕਿਸੇ ਦਾ ਵੀ ਮਨ ਨਹੀਂ ਕਰਦਾ, ਪਰ ਸਾਨੂੰ ਮਜਬੂਰੀ ਵਿੱਚ ਸਾਨੂੰ ਅੱਜ ਇਹ ਕਦਮ ਚੁੱਕਣਾ ਪਿਆ ਆ।
ਐਦਾਂ ਦੇ ਕਿੰਨੇ ਮੁੰਡੇ ਕੁੜੀਆਂ ਹੈਗੀਆਂ ਨੇ ਜਿਹੜੇ ਬੈਕਲੌਗ?
ਸਰ, ਸਾਡੀ ਜਿਹੜੀ ਪੂਰੀ ਰਿਕਰੂਟਮੈਂਟ ਆ 257 ਬੱਚਿਆਂ ਦੀ ਹੈਗੀ ਹੈ, ਠੀਕ ਹੈ।
ਓਕੇ।
ਹੁਣ ਇਹ ਸਾਡੇ ਮੈਜੋਰਟੀ ਸ਼ੇਅਰ, ਕਈ ਬੱਚੇ ਨਹੀਂ ਆ ਸਕੇ, ਕਿਸੇ ਨੂੰ ਪ੍ਰੋਬਲਮ ਸੀਗੀ। ਸਾਡੇ ਵਿੱਚ ਕਈ ਬੱਚੇ ਇਹੋ ਜਿਹੇ ਨੇ ਸਿਰ ਤੇ ਬਾਪ ਦਾ ਸਾਇਆ ਨਹੀਂ ਆ। ਜਦੋਂ ਕਿਸੇ ਦੀ ਗੌਰਮੈਂਟ ਜੋਬ ਲੱਗਦੀ ਹੈ ਨਾ, ਉਹਨੂੰ ਆਉਂਦਾ ਕਿ ਮੇਰਾ ਫਿਊਚਰ ਸਿਕਿਉਰ ਹੋ ਰਿਹਾ ਆ, ਕਿ ਮੈਂ ਉਹਨੇ ਬੱਚੇ ਲੜਕੇ ਨੇ ਆਪਣੀ ਸਿਸਟਰ ਦੀ ਵੀ ਮੈਰਿਜ ਕਰਨੀ ਆ। ਹੁਣ ਉਹ ਬੰਦਾ ਕਹਿ ਰਿਹਾ ਕਿ ਬਈ ਮੇਰੇ ਸਾਰੇ ਨਾਲ ਸੁਪਨੇ ਅਧੂਰੇ ਰਹਿੰਦੇ ਪਏ ਆ। ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੇ ਖੁਸ਼ੀ ਦੇ ਮਾਰੇ, ਚਲੋ ਪਹਿਲੇ ਪ੍ਰੋਸੈਸ ਇੰਨਾ ਫਾਸਟ ਹੋਇਆ, ਉਹਨਾਂ ਨੇ ਆਪਣੀ ਜੌਬਸ ਲੀਵ ਕਰਤੀਆਂ, ਕਿਉਂਕਿ ਉਹਨਾਂ ਨੂੰ ਨੋਟਿਸ ਪੀਰੀਅਡ ਦੇਣਾ ਪੈਂਦਾ ਆਪਣਾ। ਨੋਟਿਸ ਪੀਰੀਅਡ 'ਤੇ ਜੋਬ ਛੱਡਤੀ, ਨਹੀਂ ਤੇ ਉਹਨੂੰ ਬੌਂਡ ਵਿੱਚ ਜੋ ਹੁੰਦਾ ਉਹਨਾਂ ਨੂੰ ਪੈਸੇ ਪੇ ਕਰਨੇ ਪੈਂਦੇ ਨੇ। ਜੋਬ ਉਹਨਾਂ ਨੇ ਛੱਡਤੀਆਂ, ਪਰ ਹੁਣ ਵਿਚਾਰੇ ਬੇਰੁਜ਼ਗਾਰ ਫਿਰ ਰਹੇ ਨੇ। ਉਹਨਾਂ ਬਾਰੇ ਵੀ ਬੋਰਡ ਸੋਚੇ, ਸਾਡੇ ਬਾਰੇ, ਸਾਰੇ ਬਾਰੇ ਸੋਚੇ। ਮਾਨ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ ਮੈਰਿਟ ਵਿੱਚ ਆਓ ਤੇ ਆਪਣੀ ਜੋਬ ਲਓ, ਅਸੀਂ ਮੰਨਦੇ ਹਾਂ ਸਾਡੇ ਕੋਲੋਂ ਕਿਸੇ ਨੇ ਵੀ ਇੱਕ ਪੈਸੇ ਦੀ ਵੀ ਮੰਗ ਨਹੀਂ ਕੀਤੀ, ਕਿਸੇ ਨੇ ਵੀ ਮੰਗ ਨਹੀਂ ਕੀਤੀ, ਬਟ ਐਟਲੀਸਟ ਲੀਗਲ ਤਰੀਕੇ ਸਾਡਾ ਪ੍ਰੋਸੈਸ ਜਿਹੜਾ ਕੰਪਲੀਟ ਕੀਤਾ ਜਾਵੇ ਕਿ ਨਾਲੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਕੋਈ ਮੰਗ ਨਹੀਂ, ਕੰਪਲੀਟ ਕਰ।
ਅੱਗੇ ਅਸੀਂ ਪੰਜਾਬ ਦਾ ਫਿਊਚਰ ਹੈ, ਅਸੀਂ ਪੰਜਾਬ ਨੂੰ ਗਾਂਹ ਲੈ ਕੇ ਜਾਣਾ ਹੈ।
ਮੇਰਾ ਨਾਮ ਨੇਹਾ ਹੈ ਤੇ ਅੱਜ ਕੱਲ੍ਹ ਸਰਕਾਰ ਇਹ ਤਾਂ ਬਹੁਤ ਕੁਝ ਕਹਿ ਰਹੀ ਹੈ ਵੀ ਬੇਟੀ ਪੜ੍ਹਾਓ ਬੇਟੀ ਬਚਾਓ, ਪਰ ਇਹਦੇ ਉੱਤੇ ਨਾ ਅਮਲ ਨਹੀਂ ਕਰ ਰਹੀ, ਕਿਉਂਕਿ ਸਾਨੂੰ ਸਾਡਾ ਜਿਹੜਾ ਇਸ਼ਤਿਹਾਰ 10 ਸੀ ਐਡਵਰਟਾਈਜ਼ਮੈਂਟ ਨੰਬਰ, ਉਹਦੇ ਤੇ ਭਰਤੀਆਂ ਮਤਲਬ 21 ਨੂੰ ਪੇਪਰ ਸੀ ਸਾਡਾ 21 ਜਨਵਰੀ ਪਿਛਲੇ ਸਾਲ, ਤੇ ਮਾਰਚ ਦੀ ਸਟਾਰਟਿੰਗ ਵਿੱਚ ਸਾਨੂੰ ਪੂਰਾ ਕਨਫਰਮ ਸੀ, ਸਭ ਕੁਝ ਹੋ ਗਿਆ ਤੇ ਸਾਡੀ ਜੁਆਇਨਿੰਗ ਹੈ। ਤੇ ਆਫਟਰ that ਉਹਨਾਂ ਨੇ ਕੋਈ ਡਿਸੀਜਨ ਨਹੀਂ ਦਿੱਤਾ, ਨਾ ਕੋਈ ਹੈ ਨਾ ਸਟੈਪ ਚੱਕਿਆ ਇਹਦੇ ਰਿਗਾਰਡਿੰਗ ਕਿ ਸਾਡੀ ਜੁਆਇਨਿੰਗ ਹੋਵੇ। ਉਹ ਤੋਂ ਬਾਅਦ ਸਾਡੇ ਅੱਜ ਤੱਕ ਕੋਈ ਇਹਨਾਂ ਨੇ ਡੈਡਲਾਈਨ ਨਹੀਂ ਦਿੱਤੀ ਵੀ ਹਾਂ ਤੁਹਾਡੀ ਜੁਆਇਨਿੰਗ ਉਦੋਂ ਤੱਕ ਦੇਵਾਂਗੇ ਜਾਂ ਕੁਝ ਵੀ, ਕੋਈ ਡਿਸੀਜਨ ਦੇ ਹੀ ਨਹੀਂ ਰਹੇ। ਜੇ ਅਸੀਂ ਆ ਰਹੇ ਹਾਂ ਤੇ ਸਾਨੂੰ ਕਹਿ ਦਿੰਦੇ ਨੇ ਵੈਬਸਾਈਟ ਚੈੱਕ ਕਰਦੇ ਰਹੋ ਜਾਂ ਐਜ਼ ਆ ਕੁਝ ਬਹਾਨਾ ਲਾ ਦਿੰਦੇ ਨੇ। ਤੇ ਸਾਨੂੰ ਕੁੜੀਆਂ ਨੂੰ ਨਾ ਰੋਜ਼-ਰੋਜ਼ ਆਉਣਾ ਵੀ ਔਖਾ ਲੱਗਦਾ ਹੈ ਤੇ ਦੂਰ ਕਰਕੇ ਹੈ ਨਾ ਸਭ ਅਲੱਗ-ਅਲੱਗ ਜਗ੍ਹਾ ਤੋਂ ਆਉਂਦੇ ਨੇ ਤੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਉਣਾ ਪੈਂਦਾ ਨੇ, ਉਹ ਬਜ਼ੁਰਗ ਨੇ, ਉਹਨਾਂ ਤੋਂ ਨਹੀਂ ਆਇਆ ਜਾਂਦਾ। ਇਸ ਗੱਲ ਦਾ ਵੀ ਨਾ ਬੋਰਡ ਜ਼ਿਆਦਾ ਉਹ ਨਹੀਂ ਕਰਦੀ, ਧਿਆਨ ਨਹੀਂ ਦਿੰਦੀ, ਤੇ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ।
ਅਫਸਰਾਂ ਨੂੰ ਨਹੀਂ ਮਿਲੇ ਤੁਸੀਂ?
ਮਿਲੇ ਆ, ਅਫਸਰ ਵੀ ਲਾਰੇ ਲਾਈ ਜਾਂਦੇ ਨੇ ਵੀ ਹਾਂ ਤੁਸੀਂ ਵੈਬਸਾਈਟ ਚੈੱਕ ਕਰਦੇ ਰਹੋ ਤੇ ਔਰ ਵੀ ਕੁਝ ਬਹੁਤ ਕੁਝ ਅੱਜ ਅਪਲੋਡ ਹੋ ਜਾਏਗਾ ਜਾਂ ਕੱਲ੍ਹ ਹੋ ਜਾਏਗਾ, ਕੋਈ ਡੈਡਲਾਈਨ ਨਹੀਂ ਦੇ ਰਹੇ ਸਾਨੂੰ। ਜਾਂ ਤਾਂ ਸਾਨੂੰ ਡੈਡਲਾਈਨ ਦੇ ਦੇਣ ਇੱਕ ਮਹੀਨੇ ਦੇ ਵਿੱਚ ਵਿੱਚ ਜਾਂ 15 ਦਿਨਾਂ ਦੇ ਵਿੱਚ ਵਿੱਚ, ਤੇ ਅਸੀਂ ਆਪਣੀ ਤਰਫ ਤੋਂ ਸੰਤੁਸ਼ਟ ਹੋ ਜਾਈਏ। 9 ਮਹੀਨੇ ਹੋ ਗਏ ਸਾਨੂੰ ਵੇਟਿੰਗ ਕਰਦੇ ਹੋਏ, ਪਰ ਕੋਈ ਸਾਡਾ ਉਹ ਨਹੀਂ ਕਰ ਰਹੇ।
ਹੁਣ ਅਗਲਾ ਐਕਸ਼ਨ ਪਲਾਨ ਕੀ ਤੁਹਾਡਾ?
ਸਾਡਾ ਐਕਸ਼ਨ ਤਾਂ ਹਜੇ ਤੱਕ ਕੁਝ ਨਹੀਂ ਹੈ, ਇਹੀ ਹੈ ਕਿ ਹੈ ਨਾ ਧਰਨੇ ਦੇਵਾਂਗੇ, ਜੇ ਮੰਨੀ ਠੀਕ ਹੈ, ਜੇ ਨਹੀਂ ਮੰਨੀ ਫਿਰ ਅੱਗੇ ਦੇਖਾਂਗੇ ਕੁਝ।
ਕੋਈ ਅਲਟੀਮੇਟਮ ਦੇ ਰਹੇ ਹੋ ਸਰਕਾਰ ਨੂੰ?
ਅਲਟੀਮੇਟਮ ਤਾਂ ਇਹੀ ਹੈ ਕਿ ਸਾਡੀ ਜੁਆਇਨਿੰਗ ਜਲਦੀ ਤੋਂ ਜਲਦੀ ਕਰਾਈ ਜਾਵੇ, ਕਿਉਂਕਿ ਅਸੀਂ ਪ੍ਰਾਈਵੇਟ ਜੌਬਸ ਵੀ ਕਰਦੇ ਸੀ ਤੇ ਅਸੀਂ ਉਹ ਵੀ ਛੱਡਤੀਆਂ ਹੈ, ਕਿਉਂਕਿ ਸਾਨੂੰ ਐਵੇਂ ਸੀ ਸਾਡੀ ਜੁਆਇਨਿੰਗ ਹੋ ਹੀ ਜਾਣੀ ਹੈ, ਤੇ ਅਸੀਂ ਉਹ ਵੀ ਛੱਡਤੀਆਂ ਨੇ ਹੁਣ, ਤੇ ਸਾਨੂੰ ਬਹੁਤ ਜ਼ਿਆਦਾ ਨਾ ਲਾਸ ਹੋ ਰਿਹਾ ਇਸ ਚੀਜ਼ ਦਾ।
ਸਾਡੀ ਜੀ ਨੋਟੀਫਿਕੇਸ਼ਨ ਆਈ ਸੀ 10/2023 ਦੇ ਅੰਡਰ। ਇਹ JE ਦੀ ਭਰਤੀ ਸੀਗੀ ਤਿੰਨ ਮਹਿਕਮਿਆਂ ਦੇ ਵਿੱਚ। ਇਹ ਸੀਗਾ ਜੀ ਪੰਜਾਬ ਮੰਡੀ ਬੋਰਡ, ਪੇਂਡੂ ਵਿਕਾਸ ਮਹਿਕਮਾ ਤੇ ਤੀਜਾ ਸੀਗਾ ਜੀ ਨਹਿਰੀ ਵਿਕਾਸ, ਆਪਣਾ ਨਹਿਰੀ ਮਹਿਕਮਾ।
ਉਹਨਾਂ ਤਿੰਨਾਂ ਦੇ ਵਿੱਚ ਹੀ ਸਾਡਾ ਪੇਪਰ ਹੋਇਆ ਸੀ ਜਨਵਰੀ ਦੇ ਵਿੱਚ, 21 ਜਨਵਰੀ 2024 ਨੂੰ।
21 ਜਨਵਰੀ,
ਓਕੇ।
ਸਾਡਾ ਰਿਜ਼ਲਟ ਮਹੀਨੇ ਦੇ ਵਿੱਚ ਕੱਢ ਦਿੱਤਾ ਗਿਆ ਸੀਗਾ ਜੀ ਤੇ 21 ਫਰਵਰੀ ਨੂੰ ਸਾਡਾ ਰਿਜ਼ਲਟ ਆਇਆ ਜੀ।
21 ਫਰਵਰੀ।
23 ਤੋਂ 29 ਤੱਕ ਸਾਡੀ ਕਾਉਂਸਲਿੰਗ ਹੋਈ ਆ, ਕਿਉਂਕਿ ਉਦੋਂ ਸ਼ਾਇਦ ਮੈਨੂੰ ਲੱਗਦਾ ਹਰਿਆਣੇ ਦੇ ਵਿੱਚ ਕਰਕੇ ਕਰਫਿਊ ਕਰਕੇ ਉਹਨਾਂ ਨੇ ਕਾਉਂਸਲਿੰਗ ਚਲਾਈ ਆ 5-6 ਦਿਨ।
ਓਕੇ।
ਉਦੋਂ ਬਾਅਦ ਸਾਨੂੰ ਉਹਨਾਂ ਨੇ ਐਂਡ ਤੱਕ ਜੀ, ਮਹੀਨੇ ਦੇ ਐਂਡ ਤੱਕ ਸਾਡੇ ਤੋਂ ਡਿਪਾਰਟਮੈਂਟ ਚੋਇਸ ਵੀ ਪੁੱਛ ਲਈ ਸੀਗੀ। ਡਿਪਾਰਟਮੈਂਟ ਚੋਇਸ ਤੋਂ ਬਾਅਦ ਸਾਨੂੰ ਕੋਈ ਵੀ ਰਿਜ਼ਲਟ ਨਹੀਂ ਦਿੱਤਾ ਗਿਆ। ਸਾਨੂੰ ਉਦੋਂ ਬਾਅਦ ਗੇੜੇ ਮਾਰਦਿਆਂ ਨੂੰ ਜੀ ਘੱਟੋ ਘੱਟ 8 ਤੋਂ 9 ਮਹੀਨੇ ਹੋ ਗਏ ਨੇ। ਸਾਨੂੰ ਬੋਰਡ ਵੱਲੋਂ ਕੋਈ ਵੀ ਆਸ਼ਵਾਸਨ ਨਹੀਂ ਦਿੱਤਾ ਗਿਆ ਵੀ ਕਦੋਂ ਤੱਕ ਇਹ ਭਰਤੀ ਪੂਰੀ ਕੀਤੀ ਜਾਊਗੀ।
ਤੇ ਜਦੋਂ ਭਰਤੀ ਸ਼ੁਰੂ ਕੀਤੀ ਸੀ ਇਹਨਾਂ ਨੇ, ਉਦੋਂ ਕੋਈ ਟਾਈਮ ਪੀਰੀਅਡ ਸੀ?
ਕਿੱਦਾਂ ਜੀ?
ਵੀ ਜੇ ਵੀ ਭਰਤੀ ਖੁੱਲ੍ਹ ਗਈ ਹੈਗੀ ਹੈ ਜਾਂ ਇਸ ਤੋਂ ਬਾਅਦ ਤੁਹਾਡੀ ਪ੍ਰੀਖਿਆ ਹੋਈ ਹੈ ਜਾਂ ਜੋ ਵੀ ਜੁਆਇਨਿੰਗ ਕਰਵਾਉਣੀ ਹੈ ਤੁਹਾਨੂੰ ਜਾਂ ਨਿਯੁਕਤੀ ਪੱਤਰ ਦੇਣੇ ਨੇ, ਕੋਈ ਇਸ ਤਰੀਕੇ ਦੀ ਕੋਈ ਸਮਾਂਬੱਧ
ਹਾਂਜੀ,
ਆਮ ਤੌਰ ਤੇ
ਤਰੀਕਾ?
ਆਮ ਉਹ
ਜਿਹੜੀ ਭਰਤੀ ਹੁੰਦੀ ਹੈ ਜੀ, ਉਹ 2 ਤੋਂ 3 ਮਹੀਨਿਆਂ 'ਚ ਪੂਰੀ ਹੋ ਜਾਂਦੀ ਹੈ, ਪਰ ਇਹ ਭਰਤੀ ਹੈ ਜਿਹੜੀ 10 ਮਹੀਨਿਆਂ ਤੋਂ ਲਮਕ ਗਈ ਹੈ ਜੀ।
ਓਕੇ।
ਦੇਖੋ ਜੀ, ਇਹਦੇ ਵਿੱਚ ਨਾ ਦੇਖੋ ਐਂ ਹੋਇਆ ਕਿ ਕੋਈ ਵੀ ਭਰਤੀ ਆ, ਉਹਦੇ ਵਿੱਚ ਨਾ ਕਾਉਂਸਲਿੰਗ ਹੋਣ, ਪੇਪਰ ਹੋਣ ਤੋਂ ਬਾਅਦ, ਰਿਜ਼ਲਟ ਆਉਣ ਤੋਂ ਬਾਅਦ ਕਾਉਂਸਲਿੰਗ ਹੋਣ ਤੱਕ ਘੱਟੋ ਘੱਟ 2-3 ਮਹੀਨੇ ਦਾ ਟਾਈਮ ਲੱਗਦਾ।
ਕਾਰਨ ਕੀ ਨੇ?
ਹੱਦ 2 ਤੋਂ 3 ਮਹੀਨੇ।
ਸਾਡੇ ਵਿੱਚ ਕੀ ਕੀਤਾ, 21 ਜਨਵਰੀ ਨੂੰ ਪੇਪਰ ਲਿੱਤਾ, ਮਹੀਨੇ ਬਾਅਦ 21 ਫਰਵਰੀ ਨੂੰ ਰਿਜ਼ਲਟ ਆ ਗਿਆ। 21 ਤੇ 23 ਤੋਂ ਲੈ ਕੇ 29 ਤੱਕ ਕਾਉਂਸਲਿੰਗਾਂ ਕੀਤੀਆਂ। 29 ਤਰੀਕ ਨੂੰ ਹੀ ਸਾਡੀ ਡਿਪਾਰਟਮੈਂਟ ਲਿਸਟ ਲੈ ਲਈ, ਸਾਡਾ ਵੀ ਤੁਹਾਡੀ ਕਿਹੜਾ ਕਿਹੜਾ ਡਿਪਾਰਟਮੈਂਟ ਲੈਣਾ, ਠੀਕ ਹੈ ਜੀ।
ਚਾਹੀਦਾ
ਸਾਡੀ ਪ੍ਰੈਫਰੈਂਸ ਭਰਵਾ ਲਈ, ਸਾਡਾ ਸਾਰਾ A to Z ਕੰਮ ਆਪਦੇ ਨੇ ਕੰਪਲੀਟ ਕਰਵਾ ਲਿਆ। ਪਰ ਜਦੋਂ ਅਸੀਂ ਮਾਰਚ ਤੋਂ ਸ਼ੁਰੂ ਕੀਤੇ ਨੂੰ ਗੇੜੇ ਮਾਰਨ ਵੀ ਸਾਨੂੰ ਡਿਪਾਰਟਮੈਂਟ ਲਿਸਟ ਸਾਡੀ ਦਿਓ, ਅਸੀਂ ਜੁਆਇਨਿੰਗ ਆਪਦੀ ਕਰਵਾਈਏ, ਸਾਡਾ ਕੰਪਲੀਟ ਹੋਵੇ ਕੰਮ, ਸਾਨੂੰ ਬਸ ਉਸ ਦਿਨ ਤੋਂ ਇਹੀ ਕਹਿ ਰਹੇ ਵੀ ਜੋ ਵੀ ਆਊਗਾ ਵੈਬਸਾਈਟ ਤੇ ਆਊਗਾ, ਛੇਤੀ ਕਰ ਦਾਂਗੇ, ਛੇਤੀ ਕਰ ਦਾਂਗੇ। ਅੱਜ ਸਾਨੂੰ 9 ਮਹੀਨੇ ਹੋ ਗਏ ਇੱਥੇ ਗੇੜੇ ਮਾਰਦੇ ਨੂੰ। ਅੱਜ ਅਸੀਂ ਸਵੇਰੇ ਵੀ ਮਿਲੇ ਆ ਜੀ, ਪਹਿਲਾਂ ਅਸੀਂ ਮਿਲੇ ਆ, ਅਸੀਂ ਪ੍ਰੋਟੈਸਟ ਦੀ ਬਾਅਦ 'ਚ ਅਸੀਂ ਇਹਨਾਂ ਦੇ ਜਿਹੜੇ ਹੈੱਡ ਹੈਗੇ ਨੇ
ਕਿਹਨਾਂ ਨੂੰ ਮਿਲਿਆ?
ਭੁਪਿੰਦਰ
ਭੁੱਲਰ ਮੈਡਮ, ਉਹਨਾਂ ਨਾਲ ਗੱਲ ਕੀਤੀ ਆ, ਠੀਕ ਹੈ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ, ਪਰ ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਹਜੇ ਟਾਈਮ ਲੱਗੂਗਾ, ਸਾਨੂੰ ਕੋਈ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਤੁਸੀਂ ਸਿਰਫ ਵੈਬਸਾਈਟ ਚੈੱਕ ਕਰਦੇ ਰਹੋ। ਪਹਿਲਾਂ ਵੀ ਇਹੀ ਕਹੇ ਗਏ ਆ ਤੇ ਹੁਣ ਵੀ ਉਹੀ ਗੱਲ ਕਹੀ ਜਾਂਦੇ ਵੀ 9 ਮਹੀਨੇ ਬਾਅਦ ਵੀ ਵੈਬਸਾਈਟ ਤੇ ਕਹੀ ਜਾਂਦੇ ਹੈਗੇ ਆ ਵੀ ਉਹ ਇੱਕੋ ਹੀ ਲਾਰਾ ਲੱਗੀ ਜਾਂਦਾ, ਉਹਦੇ ਇੱਕੋ ਹੀ ਲਾਰਾ ਲੱਗੀ ਜਾਂਦਾ।
ਇੱਕੋ ਲਾਰਾ ਲਾਈ ਜਾ ਰਿਹਾ।
ਇਸ ਕਰਕੇ ਅੱਜ ਅਸੀਂ ਆਪਦੇ ਧਰਨੇ ਤੇ ਬੈਠੇ ਹੈਗੇ ਕਿ ਸਾਨੂੰ ਕੋਈ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਅੱਜ ਹੀ ਰਿਜ਼ਲਟ ਦਿਓ, ਬਟ ਅਸੀਂ ਡਿਪਾਰਟਮੈਂਟ ਇਹ ਕਹਿੰਦੇ ਸਾਨੂੰ ਇੱਕ ਟਾਈਮ ਬਾਉਂਡ ਤਾਂ ਕਰਕੇ ਦਿਓ ਨਾ ਕਿ ਸਾਨੂੰ 9 ਮਹੀਨੇ ਗੇੜੇ ਮਾਰਦੇ ਨੂੰ। ਸਾਰੇ ਬੇਰੁਜ਼ਗਾਰ ਬੱਚੇ ਆ, ਇਹ 'ਚ ਕੁਛ ਬੱਚੇ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੇ ਆਪਦੀਆਂ ਪ੍ਰਾਈਵੇਟ ਨੌਕਰੀਆਂ ਛੱਡਤੀਆਂ ਜੀ। ਹੁਣ ਇਹ ਅਗਾਂਹ ਬੋਰਡ ਕਹਿੰਦਾ ਤੁਸੀਂ ਕਿਉਂ ਛੱਡੀਆਂ, ਪਰ ਇਹਨਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ, ਜਦੋਂ ਕੋਈ ਪ੍ਰਾਈਵੇਟ ਬੰਦਾ ਨੌਕਰੀ ਕਰਦਾ ਉਹਨੂੰ ਮਹੀਨੇ ਦਾ ਅਲਟੀਮੇਟਮ ਪਹਿਲਾਂ ਦੇਣਾ ਪੈਂਦਾ ਜਾਂ ਕਿਸੇ ਨੂੰ 3-3 ਮਹੀਨੇ ਦਾ ਦੇਣਾ ਪੈਂਦਾ ਜਾਂ ਤਨਖਾਹ ਛੱਡਣੀ ਪੈਂਦੀ ਆ। ਤੇ ਮੈਨੂੰ ਨਹੀਂ ਲੱਗਦਾ ਜਿਹੜੇ ਉਹਨੂੰ ਅੱਜ ਨੌਕਰੀ ਲੱਭਦੇ ਪਏ ਸੀਗੇ ਤੇ ਉਹਨਾਂ ਨੂੰ ਵੀ ਉਹ ਇੰਨੇ ਆਪਣੇ ਵੈਲ ਹੈਗੇ ਵੀ ਉਹ ਛੱਡ ਸਕਦੇ ਆ।
ਮਤਲਬ ਕਹਿਣ ਦਾ ਮਤਲਬ ਇਹ ਹੈ ਸਰਕਾਰ ਨੇ ਤੁਹਾਨੂੰ ਨੌਕਰੀ ਜਿਹੜੀ ਪਹਿਲਾਂ ਕਰਦੀ ਸੀ ਉਹ ਤੋਂ ਹੱਥ ਧੋਣਾ ਪੈ ਗਿਆ ਤੇ ਜਿਹੜਾ ਵਾਅਦਾ ਕੀਤਾ ਸੀ ਉਹ ਤੋਂ ਵੀ ਗਏ ਆ।
ਹਾਂਜੀ ਹਾਂ, ਉਹ ਵੀ ਉਸੇ ਅਸੀਂ ਉਡੀਕ 'ਚ ਬੈਠੇ ਹੈਗੇ ਆ ਵੀ ਹੁਣ ਜਿਹੜੇ ਵਿਚਾਰਿਆਂ ਦੇ ਮੱਕੀ ਜਿਨ੍ਹਾਂ ਦੇ ਰੋਜ਼ ਦੀ ਕਮਾਈ ਕਰਨ ਵਾਲੇ ਕੰਮ ਹੀ ਸੀ ਪ੍ਰਾਈਵੇਟ, ਮਹੀਨੇ ਬਾਅਦ ਤਨਖਾਹ ਆਉਣੀ, ਉਹਨਾਂ ਨੇ ਆਪਦਾ ਘਰ ਚਲਾਉਣਾ, ਉਹ ਵਿਚਾਰੇ ਅੱਜ ਇੱਥੇ ਬੈਠੇ ਰੋਲੀ ਜਾਂਦੇ, 9 ਮਹੀਨੇ ਹੋ ਗਏ ਜੀ।
ਮਾਨ ਸਰਕਾਰ
ਵੀ ਬਹੁਤ ਵੀ ਅਸੀਂ ਇਹ ਕਹਿੰਦੇ ਵੀ ਮਾਨ ਸਰਕਾਰ ਨੇ ਕੰਮ ਬਹੁਤ ਵਧੀਆ ਕੀਤਾ, ਕਿਉਂਕਿ ਪਹਿਲੇ ਪੁਰਾਣੀ ਸਰਕਾਰਾਂ 'ਚ ਇੰਨੀਆਂ ਨੌਕਰੀਆਂ ਨਹੀਂ ਆਉਂਦੀਆਂ ਸੀਗੀਆਂ ਜਿੰਨੀਆਂ ਹੁਣ ਆਈਆਂ ਨੇ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਉਹ ਥੋੜ੍ਹਾ ਧਿਆਨ ਦੇਣ ਡਿਪਾਰਟਮੈਂਟਾਂ ਨੂੰ, ਕੁਛ ਇਹੋ ਜਿਹਾ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਕਿ ਹਰੇਕ ਭਰਤੀ ਦਾ ਇੱਕ ਟਾਈਮ ਬਾਉਂਡ ਕਰ ਦਿੱਤਾ ਜਾਵੇ ਵੀ ਇੰਨੇ ਤਰੀਕ ਨੂੰ ਜੇ ਪੇਪਰ ਹੋਇਆ ਜਾਂ ਇੰਨੇ ਤਰੀਕ ਨੂੰ ਰਿਜ਼ਲਟ ਆਇਆ ਤਾਂ ਇੰਨੀ ਤਰੀਕ ਤੱਕ ਇਹਨੂੰ ਮੁਕੰਮਲ ਕਰ ਦਿੱਤਾ ਜਾਵੇ ਜੀ।
ਟਾਈਮ ਜੁਆਇਨਿੰਗ ਕਰਵਾ।
ਉਹ ਚੀਜ਼ ਵਿੱਚ ਹੁਣ ਵਾਰੀ-ਵਾਰੀ ਗੇੜੇ ਲਾਉਣੇ ਹੀ ਬਹੁਤ ਮੁਸ਼ਕਲ ਹੋਏ ਪਏ ਆ ਸਾਨੂੰ ਜੀ, ਕਿਉਂਕਿ ਕਿਰਾਇਆ ਤਾਂ ਲੱਗਦਾ ਹੀ ਆ, ਫ੍ਰੀ ਤਾਂ ਕੋਈ ਲੈ ਕੇ ਨਹੀਂ ਆਉਂਦਾ ਜੀ। ਤੇ ਉਹ ਸਾਨੂੰ ਸਾਰਾ ਮੁਸ਼ਕਲ ਹੈ, ਸਾਡੀ ਸਮਝਣ ਸਰਕਾਰ ਤੇ ਸਾਡੀ ਮਤਲਬ ਕਿ ਰਿਕੁਐਸਟ ਹੈ ਸਰਕਾਰ ਨੂੰ ਕਿ ਉਹ ਪਰਸਨਲ ਇੰਟਰਸਟ ਲਵੇ ਇਸ ਦੇ ਵਿੱਚ ਤੇ ਸਾਡੀ ਭਰਤੀ ਨੂੰ ਕਿਰਪਾ ਕਰਕੇ ਕੰਪਲੀਟ ਕੀਤਾ ਜਾਵੇ।
ਇੱਕ ਹੋਰ ਗੱਲ ਹੈ ਜੀ, ਹੁਣ ਮਾਨ ਸਰਕਾਰ ਕਹਿੰਦੀ ਹੈ ਕਿ ਮੈਰਿਟ ਵਿੱਚ ਆਓ ਤੇ ਆਪਣੀ ਭਰਤੀ ਕੰਪਲੀਟ ਕਰੋ। ਠੀਕ ਹੈ ਜੀ, ਮੈਰਿਟ ਵਿੱਚ ਆਏ ਹੋਏ ਨੇ ਸਾਰੇ ਵਿਦਿਆਰਥੀ, ਪਰ ਹੁਣ ਤੱਕ ਇਹ ਭਰਤੀ ਦਾ ਕੁਝ ਵੀ ਨਹੀਂ ਪਤਾ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਨਾ ਸਾਨੂੰ ਇਹ ਪਤਾ ਵੀ ਕੋਈ ਕੀ ਚੱਲ ਰਿਹਾ।
ਕਿੰਨੇ ਕੈਂਡੀਡੇਟਸ ਹੈਗੇ ਆ?
ਅਸੀਂ ਹੈਗੇ 257। ਹਾਂਜੀ।
ਤੇ ਹੁਣ ਕੋਈ ਇਹਨਾਂ ਨੇ ਕੋਈ ਆਸ਼ਵਾਸਨ ਕੁਝ ਨਹੀਂ ਦਿੱਤਾ ਹੈ?
ਕੁਝ ਵੀ ਨਹੀਂ ਦਿੱਤਾ।
ਇਹਨਾਂ ਨੇ ਬਸ ਇਹੀ ਕਿਹਾ ਵੀ ਬਹੁਤ ਜਲਦ ਰਿਜ਼ਲਟ, ਬਹੁਤ ਜਲਦ ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਹਮਣੇ ਆ ਜਾਏਗਾ, ਬੋਰਡ ਦੀ ਵੈਬਸਾਈਟ ਚੈੱਕ ਕਰਦੇ
ਚੈੱਕ ਕਰਦੇ ਰਹੋ। ਜਿੰਨੀ ਵਾਰੀ ਆਉਂਦੇ ਆ ਉਨੀ ਵਾਰੀ
10 ਮਹੀਨਿਆਂ ਤੋਂ
9 ਮਹੀਨਿਆਂ ਤੋਂ, 10 ਮਹੀਨਿਆਂ ਤੋਂ ਇੱਕੋ ਹੀ ਗੱਲ ਕਹਿ ਰਹੇ ਆ ਵੀ ਬੋਰਡ ਦੀ ਵੈਬਸਾਈਟ ਚੈੱਕ ਕਰਦੇ ਰਹੋ।
ਤੇ ਬੋਰਡ ਦੀ ਵੈਬਸਾਈਟ ਚੈੱਕ ਕਰਦੇ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
10 ਮਹੀਨੇ।
10 ਮਹੀਨੇ
ਲਗਾਤਾਰ ਤਾਂ।
ਕੋਈ ਉਹਦੇ ਤੇ ਕੋਈ ਉਹ ਨਹੀਂ ਹੈ, ਕੋਈ
ਨਹੀਂ, ਕੋਈ ਅਪਡੇਟ ਨਹੀਂ ਆ ਰਹੀ ਕੋਈ। ਜਿੰਨੀ ਵਾਰੀ ਅਸੀਂ ਚੈੱਕ ਕਰਦੇ ਆ, ਫਿਰ ਆ ਕੇ ਅਸੀਂ ਇੱਥੇ ਜਿੰਨੀ ਵਾਰੀ ਵੀ ਇਹਨਾਂ ਨਾਲ ਰਿਕੁਐਸਟ ਕਰਦੇ ਆ, ਉਨੀ ਵਾਰੀ ਸਾਨੂੰ ਕਹਿੰਦੇ ਆ ਕਿ ਤੁਸੀਂ ਵੈਬਸਾਈਟ ਚੈੱਕ ਕਰੋ, ਅਸੀਂ ਅਜੇ ਕੁਝ ਨਹੀਂ ਕਰ ਸਕਦੇ।
ਇਨ ਕੇਸ ਜਿਹੜਾ ਹੈਗਾ ਇਹ ਜਿਵੇਂ ਤੁਸੀਂ ਵੈਬਸਾਈਟ ਤੇ ਵੀ ਚੈੱਕ ਕਰਦੇ ਹੋ, ਕੁਝ ਨਹੀਂ ਉਹਦੇ ਤੇ ਹੋ ਰਿਹਾ ਤੇ ਤੁਹਾਡੇ ਹੱਥ ਪੱਲੇ ਨਹੀਂ ਕੁਝ ਫੜਾ ਰਹੇ, ਫਿਰ ਤੋਂ ਕੀ ਕਰੋਗੇ ਤੁਸੀਂ ਜਿਹੜਾ ਹੈਗਾ?
ਵੇਖੋ ਜੀ, ਅਸੀਂ ਤੇ ਆਪਣੇ ਲਈ ਤੇ ਅੱਜ ਧਰਨੇ ਤੇ ਬੈਠ ਗਏ ਆ। ਸਾਨੂੰ ਹੁਣ ਧਰਨੇ ਤੋਂ ਆਸ ਆ ਵੀ
ਲੜੀਵਾਰ ਧਰਨਾ ਤੁਸੀਂ ਸਟਾਰਟ ਕਰ ਰਹੇ ਹੋ ਅੱਜ ਦਾ ਇੱਕ ਦਿਨ ਦਾ ਧਰਨਾ?
ਨਹੀਂ, ਹੈ ਸਾਡਾ ਹੁਣ ਕੰਟੀਨਿਊ ਚੱਲੇਗਾ ਜੀ, ਜਿੰਨੀ ਦੇਰ ਤੱਕ ਸਾਨੂੰ ਵੈਬਸਾਈਟ ਤੇ ਕੋਈ ਅਪਲੋਡ ਨਹੀਂ ਦਿੰਦੇ।
ਤੇ ਹੁਣ ਜਿਵੇਂ ਤੁਸੀਂ ਸਵੇਰ ਦੇ ਧਰਨੇ ਤੇ ਬੈਠੇ ਹੋ, ਹੁਣ ਤੱਕ ਕੋਈ ਅਧਿਕਾਰੀਆਂ ਦਾ ਕੋਈ ਨਹੀਂ ਕੋਈ ਸੱਦਾ ਪੱਤਰ ਆਇਆ ਵੀ ਕੋਈ ਮੀਟਿੰਗ ਕਰ ਲੈਂਦੇ ਆ?
ਨਹੀਂ ਜੀ, ਹਜੇ ਤੱਕ ਸਾਨੂੰ ਕੋਈ ਸੱਦਾ ਪੱਤਰ ਨਹੀਂ ਆਇਆ, ਕੋਈ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਆ ਹਜੇ ਤੱਕ। ਸਿਰਫ ਅਸੀਂ ਆਪਣੀਆਂ ਡਿਮਾਂਡਾਂ ਲੈ ਕੇ ਬੈਠੇ ਆ, ਲਗਾਤਾਰ ਸਾਡਾ ਧਰਨਾ ਜਾਰੀ ਆ, ਪਰ ਹਜੇ ਤੱਕ ਉਹਨਾਂ ਨੇ ਸਾਡੀ ਕੋਈ ਮੰਗ ਲਈ ਕੋਈ ਵੀ ਬਾਹਰ ਆ ਕੇ ਸਾਡੇ ਨਾਲ ਗੱਲ ਨਹੀਂ ਹਜੇ ਕੀਤੀ।